ਤੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਉਸੇ ਜਗ੍ਹਾ ਤੇ ਜਿੱਥੋਂ ਆਪਣਾ ਇਟਲੀ ਦਾ ਸਫ਼ਰ ਸ਼ੁਰੂ ਕੀਤਾ ਸੀ। ਉਹੀ ਹੋਟਲ ਹੈ ਇਹ, ਉਹੀ ਲੋਕੇਸ਼ਨ ਹੈ ਮਿਲਾਨ ਦੇ ਨੇੜੇ, ਤੇ ਮੌਸਮ ਵੀ ਉਹੀ ਹੈ। ਜਿੱਦਣ ਪਹਿਲੇ ਦਿਨ ਆਏ ਸੀ ਮੀਂਹ ਪੈ ਰਿਹਾ ਸੀ, ਇੱਥੇ ਅੱਜ ਵੀ ਮੀਂਹ ਪੈ ਰਿਹਾ। ਤੇ ਅੱਜ ਅਸੀਂ ਜਾਣਾ ਹੈ ਕੋਮੋ ਲੇਕ। ਕੋਮੋ ਲੇਕ ਹੈ ਜਿਹੜੀ ਇੱਕ ਬੜੀ ਮਸ਼ਹੂਰ ਲੇਕ ਹੈ ਨਾਰਥ ਇਟਲੀ ਦੇ ਵਿੱਚ। ਮਤਲਬ ਬਹੁਤ ਸਾਰੀਆਂ ਜਿੰਨੀਆਂ ਸੈਲੀਬ੍ਰਿਟੀਜ਼ ਆ ਉਹ ਉੱਥੇ ਵਿਆਹ ਵੀ ਕਰਾਉਣ ਆਉਂਦੇ ਆ, ਹਨਾ, ਕੋਮੋ ਲੇਕ ਦੇ ਕਿਨਾਰੇ।
ਦੀਪਿਕਾ ਐਂਡ ਰਣਵੀਰ ਸਿੰਘ ਦਾ ਵਿਆਹ ਹੋਇਆ ਸੀ ਨਾ ਉੱਥੇ।
ਅੱਛਾ ਜੀ।
ਹਾਂਜੀ, ਬਹੁਤ ਸਾਰੇ ਮੈਸੇਜ ਵੀ ਆ ਰਹੇ ਸੀ ਕਿ ਜੇ ਤੁਸੀਂ ਇਟਲੀ ਆਏ ਹੋ ਤਾਂ ਕੋਮੋ ਜ਼ਰੂਰ ਘੁੰਮ ਕੇ ਆਇਓ, ਕਿ ਇਹਦੇ ਬਿਨਾਂ ਸਫਲ ਨਹੀਂ ਹੋ ਸਕਦਾ, ਹੈ ਨਾ।
ਤੇ ਫਿਰ ਅਸੀਂ ਸੋਚਿਆ ਵੀ ਕਿਉਂ ਇਹ ਜਿਹੜੀ ਓਪਰਚੁਨਿਟੀ ਹੈ ਮਿਸ ਕੀਤੀ ਜਾਵੇ, ਹਨਾ। ਤੇ ਅਸੀਂ ਅੱਜ ਜਾ ਰਹੇ ਹਾਂ ਕੋਮੋ, ਤੇ ਉਸ ਤੋਂ ਬਾਅਦ ਕੁਝ ਪੰਜਾਬੀਆਂ ਨਾਲ ਸਾਡੀ ਅੱਜ ਮਿਲਣੀ ਗਿਲਣੀ ਹੈ, ਵਿਦਾਇਗੀ ਦੇਣੀ ਹੈ ਪੰਜਾਬੀਆਂ ਨੇ ਸਾਨੂੰ। ਪੰਜਾਬੀ ਪੂਰੇ ਇਟਲੀ ਦੇ ਟੂਰ ਤੇ ਸਾਨੂੰ ਮਿਲਦੇ ਗਿਲਦੇ ਰਹੇ ਆ। ਦੇਖਦੇ ਹਾਂ।
ਬਹੁਤ ਪਿਆਰ ਸਤਿਕਾਰ ਮਿਲਿਆ ਸਾਨੂੰ।
ਹਾਂਜੀ, ਤੇ ਬਾਕੀ ਦੇਖਦੇ ਹਾਂ ਆਪਣਾ ਕਿਵੇਂ ਦਾ ਰਹਿੰਦਾ ਹੈਗਾ ਸਫ਼ਰ। ਤੇ ਇਹ ਦੇਖੋ ਕਿੰਨਾ ਕੋਇਨਸੀਡੈਂਟ ਹੈ ਸਾਰੀਆਂ ਚੀਜ਼ਾਂ, ਬੰਦੇ ਵੀ ਉਹੀ ਮਿਲ ਰਹੇ ਆ ਸਾਨੂੰ ਜਿਨ੍ਹਾਂ ਨੇ ਪਹਿਲੇ ਦਿਨ ਆ ਕੇ ਮਿਲੇ ਸੀਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ, ਕੀ ਹਾਲ ਚਾਲ, ਠੀਕ ਠਾਕ?
ਵਧੀਆ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ 'ਚ।
ਕਿਵੇਂ ਰਿਹਾ ਤੁਹਾਡਾ ਟੂਰ?
ਟੂਰ ਸਾਰਾ ਵਧੀਆ ਰਿਹਾ। ਮੈਂ ਕਿਹਾ ਸ਼ੁਰੂ ਵੀ ਤੁਹਾਡੇ ਨਾਲ ਹੋਇਆ ਸੀ, ਖਤਮ ਵੀ ਤੁਹਾਡੇ ਨਾਲ ਹੀ ਹੋਵੇ।
ਖਤਮ ਵੀ ਇੱਥੇ ਦੇਖ ਲਓ ਹੈ। ਚਲੋ ਇਹ ਵੀ ਕੁਦਰਤ ਦੇ ਹੁੰਦੇ ਵੀ ਮੇਲੇ ਕਰਨੇ ਸੀਗੇ।
ਠੀਕ ਹੈ ਜੀ। ਤੇ ਕੋਮੋ ਕਿੰਨੀ ਦੂਰ ਆ ਹੁਣ ਇੱਥੋਂ?
ਹਾਂਜੀ, ਆਪਾਂ ਨੂੰ ਉੱਥੋਂ ਲੱਗ ਜਾਣਾ ਆ 40 ਕੁ ਮਿੰਟ ਲੱਗ ਜਾਣੇ, 40 ਕੁ ਮਿੰਟ, ਅੱਧਾ ਘੰਟਾ ਇੱਕ।
40 ਮਿੰਟ। ਠੀਕ ਹੈ, ਠੀਕ ਹੈ ਜੀ। ਤੇ ਨਾਲ ਆ ਬਾਈ, ਇਹ ਨਿਆਣਾ ਹੈ ਜੀ?
ਹਾਂਜੀ, ਇਹ ਆਪਣਾ।
ਅੱਛਾ, ਠੀਕ ਹੈ। ਸਮਾਂ ਹੋਇਆ ਜੀ ਸਵੇਰ ਦੇ ਵੱਜਿਆ 11 ਤੇ 12, 12:30 ਤਾਂ 12 ਵਜੇ ਨੂੰ ਪਹੁੰਚ ਜਾਣਾ, ਸੌਰੀ।
12 ਦੀ।
ਤੇ ਫਿਰ ਉੱਥੇ ਦੇਖਦੇ ਹਾਂ ਕਿੰਨਾ ਟਾਈਮ ਸਪੈਂਡ ਕਰਾਂਗੇ ਅਸੀਂ। ਆਹ ਦੇਖੋ ਮਿੰਨੀ ਮਿੰਨੀ ਭੂਰ ਜੀ ਪੈ ਰਹੀ ਹੈਗੀ, ਬੂੰਦਾਬਾਂਦੀ।
ਉਦੋਂ ਵੀ ਮੀਂਹ ਪੈ ਰਿਹਾ ਸੀਗਾ।
ਹਾਂਜੀ, ਉਦਣ ਵੀ ਇਹੀ ਪੈਂਦਾ ਸੀ, ਮੈਂ ਇਹੀ ਗੱਲ ਬੋਲ ਕੇ ਹਟਿਆ ਬਾਈ ਜੀ। ਬਸ ਹੁਣ ਫਰਕ ਇੰਨਾ ਕੀ ਹੈ ਕਿ ਪਹਿਲੇ ਦਿਨ ਸਾਨੂੰ ਬਾਈ ਜੀ ਦੱਸਦੇ ਸੀ ਇੱਥੇ ਪੰਜਾਬੀ ਰਹਿੰਦੇ ਆ, ਇੱਥੇ ਆਹ ਹੈ, ਤੇ ਹੁਣ ਅਸੀਂ ਸਾਰਾ ਕੁਝ ਵੀ ਦੱਸ ਸਕਦੇ ਹਾਂ।
ਹਾਂਜੀ, ਅੱਜ ਮੈਂ ਪੁੱਛੂੰਗਾ, ਅੱਜ ਮੈਂ ਪੁੱਛਦਾ ਜੀ
ਸਾਡਾ ਐਕਸਪੀਰੀਅੰਸ ਹੈ ਹੁਣ ਹੈ। ਹਾਂ, ਵੀ ਕਿੱਥੇ ਕੀ ਹੈ, ਕਿਹੜਾ ਵਰੋਨਾ ਕਿੱਥੇ ਹੈ, ਬ੍ਰੇਸ਼ੀਆ ਕਿੱਥੇ ਹੈ, ਬੇਰਗਾਮੋ ਕਿੱਥੇ ਹੈ, ਬਲੋਨੀਆ
ਕਿੱਥੇ ਜੀ।
ਪਹਿਲੇ ਦਿਨ ਆਪਾਂ ਨੂੰ ਕਿੰਨੀ ਐਕਸਾਈਟਮੈਂਟ ਸੀ ਨਾ ਵੀ ਆਹ
ਕਿੱਥੇ ਹੈ, ਸਾਰਾ ਕੁਝ ਪਤਾ ਹੈ।
ਹਾਂਜੀ ਹਾਂਜੀ,
ਦੱਸ ਦੋ, ਆਹ ਦੱਸ ਦੋ।
ਤੇ ਫੋਰਲੀ ਚ ਕੀ ਹੈ, ਸਾਰਾ ਕੁਝ ਹੁਣ ਪੂਰਾ ਇਟਲੀ ਯਾਦ ਹੋ ਗਿਆ। ਇਟਲੀ ਦਾ ਟੂਰ ਬਹੁਤ, ਚਲੋ ਨੈਕਸਟ ਟਾਈਮ ਲਈ ਜੀ।
ਹਜੇ ਤੇ ਮੇਨ ਇਟਲੀ ਦੇਖਣ ਵਾਲੀ ਰਹਿ ਗਈ ਤੁਹਾਡੀ, ਸਾਊਥ। ਸਾਊਥ
ਸਾਊਥ ਵਾਲਾ ਤਾਂ ਅਸੀਂ ਸਪੈਸ਼ਲੀ ਛੱਡ ਕੇ ਜਾ ਰਹੇ ਹਾਂ ਕਿ ਅਸੀਂ ਜਦੋਂ ਨੈਕਸਟ ਟਾਈਮ ਆਵਾਂਗੇ ਨਾ, ਉਦੋਂ ਪੂਰਾ ਸਿੱਧਾ ਸਾਊਥ ਇਟਲੀ ਚ ਆਵਾਂਗੇ।
ਜੀ, ਸਿੱਧਾ।
ਰੋਮ ਤੋਂ ਸ਼ੁਰੂ ਕਰਾਂਗੇ, ਰੋਮ ਤੋਂ ਹੀ ਸਾਰਾ ਇਟਲੀ ਦਾ ਸਾਊਥ ਵਾਲਾ ਪਾਸਾ ਘੁੰਮਾਂਗੇ। ਹੁਣ ਅਸੀਂ ਜੋ ਜੋ ਪਲਾਨ ਕਰਕੇ ਆਏ ਸੀ ਲਗਭਗ ਉਹ ਸਾਰਾ ਕੁਝ ਘੁੰਮ ਕੇ ਚੱਲੇ ਹਾਂ। ਤੇ ਇਟਲੀ ਦੇ ਪੰਜਾਬੀਆਂ ਨੇ ਇੰਨਾ ਕੁ ਜ਼ਿਆਦਾ ਪਿਆਰ ਕੀਤਾ, ਇੰਨਾ ਕੁ ਜ਼ਿਆਦਾ ਕਿਸੇ ਕੰਟਰੀ 'ਚ ਨਹੀਂ ਹੁਣ ਤੱਕ ਦੇਖਿਆ। ਪਹਿਲਾਂ ਅਸੀਂ ਅਫਰੀਕਾ ਨੂੰ ਕਹਿੰਦੇ ਹੁੰਦੇ ਸੀ ਵੀ ਅਫਰੀਕਾ 'ਚ ਇੰਨੇ ਪੰਜਾਬੀ ਆ, ਤੇ ਹੁਣ ਫਿਰ ਪਾਕਿਸਤਾਨ ਤੇ ਹੁਣ ਇਟਲੀ, ਤੇ ਜਿਉਂ-ਜਿਉਂ ਵੱਧਦਾ ਜਾਂਦਾ ਮੈਨੂੰ ਲੱਗਦਾ, ਹੋਪ ਸੋ, ਉਮੀਦ ਹੈ ਸਾਨੂੰ ਵੀ ਕੈਨੇਡਾ 'ਚ ਇਦੋਂ ਵੀ ਵੱਧ ਹੋਊਗਾ, ਕਿਉਂਕਿ ਤੇ ਪੰਜਾਬੀਆਂ ਦੀ ਗਿਣਤੀ ਹੋਰ ਵੀ ਜ਼ਿਆਦਾ, ਫਿਰ ਕਿਆ ਕਰਾਂਗੇ ਵੀ ਕੈਨੇਡਾ ਸਭ ਤੋਂ ਵੱਧ ਚ ਆਏ ਆ, ਹਨਾ।
ਫਿਰ ਪਾਕਿਸਤਾਨ ਚ ਕਹਿੰਦੇ ਹੁੰਦੇ ਸੀ।
ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਘੁਮਾਇਆ ਫਿਰਾਇਆ, ਜੋ ਜੋ ਮਿਲਦੇ ਰਹੇ, ਸ਼ੁਕਰੀਆ। ਤੇ ਹੁਣ ਅਸੀਂ ਆਪਣਾ ਅੱਜ ਸਫ਼ਰ ਅੱਗੇ ਕੰਟੀਨਿਊ ਕਰਦੇ ਹਾਂ। ਘੰਟੇ ਸਵਾ ਘੰਟੇ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਕੋਮੋ ਸਿਟੀ ਤੇ। ਤੇ ਹੁਣ ਅਸੀਂ ਕਾਰ ਪਾਰਕ ਕਰਕੇ ਤੁਰੇ ਜਾ ਰਹੇ ਹਾਂ ਲੇਕ ਦੇ ਵੱਲ।
ਲੇਕ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਇਹ ਸ਼ਹਿਰ ਦਾ ਥੋੜ੍ਹਾ ਜਿਹਾ ਆਲਾ ਦੁਆਲਾ ਦਿਖਾ ਦਾਂ। ਤੇ ਬਹੁਤ ਸੋਹਣਾ ਸ਼ਾਂਤ ਜਿਹਾ ਹੈ, ਪਹਾੜਾਂ ਦੇ ਵਿੱਚ ਵਸਿਆ ਹੋਇਆ, ਛੋਟੇ ਛੋਟੇ ਪਹਾੜ ਹੈ। ਤੇ ਸਵਿਟਜ਼ਰਲੈਂਡ ਬਾਰਡਰ ਦੇ ਅਸਲ 'ਚ ਬਹੁਤ ਜ਼ਿਆਦਾ ਨੇੜੇ ਪੈ ਜਾਂਦਾ ਇਹ ਜਿਹੜਾ ਇਹ ਸ਼ਹਿਰ ਹੈਗਾ। ਇੱਥੋਂ ਸਵਿਸ ਦਾ ਬਾਰਡਰ ਮਸੀਂ ਮੈਨੂੰ ਲੱਗਦਾ 30-40 ਕਿਲੋਮੀਟਰ ਹੋਣਾ।
ਜਮਾ ਨਹੀਂ ਡਰਦੇ ਹੈਗੇ ਜਮਾ ਨਹੀਂ ਡਰਦੇ।
ਹਾਂਜੀ, ਕਬੂਤਰ ਡਰਦੇ ਨਹੀਂ ਹੈਗੇ ਹਨਾ ਬਿਲਕੁਲ ਵੀ।
ਮੋਟੇ ਨੇ ਕਬੂਤਰ ਵੀ ਇਹਨਾਂ ਦੇ।
ਸੋ ਸਭ ਤੋਂ ਪਹਿਲਾ ਕੰਮ ਹੈ ਅੱਜ ਦਾ, ਅਸੀਂ ਛਤਰੀ ਲੈਣੀ ਹੈ। ਸ਼ਾਪ ਲੱਭਦੇ ਹਾਂ ਕੋਈ, ਕਿਉਂਕਿ ਮੀਂਹ ਆਉਣ ਦੀ ਫਿਰ ਤਿਆਰੀ ਹੈਗੀ। ਤੇ ਮੀਂਹ ਉਮੀਦ ਕਰਦੇ ਹਾਂ ਵੀ ਵੈਸੇ ਤਾਂ ਨਾ ਹੀ ਆਵੇ ਤੇ ਇਹ ਵਧੀਆ ਵਧੀਆ ਅੱਜ ਦਾ ਦਿਨ ਸਾਡਾ ਲੰਘੇ। ਜੇ ਮੀਂਹ ਆ ਗਿਆ, ਠੰਡ ਵੀ ਬਹੁਤ ਜ਼ਿਆਦਾ ਹੋਣੀ। ਵੈਦਰ ਵੀ ਠੰਡਾ ਬਾਈ ਜੀ ਹੈ ਨਾ ਇੱਥੇ ਦਾ।
ਹਾਂਜੀ,
ਨਾਰਥ ਤੇ ਸਾਊਥ ਇਟਲੀ ਦਾ ਨਾ ਇੱਕੋ ਹੀ ਦੇਸ਼ ਹੈ, ਜ਼ਮੀਨ ਅਸਮਾਨ ਦਾ ਫਰਕ ਹੈ ਵੈਦਰ ਦਾ। ਤੇ ਸਾਊਥ 'ਚ ਇੰਨੀ ਗਰਮੀ ਰਹਿੰਦੀ ਆ, ਇੱਥੇ ਨਾਰਥ 'ਚ ਤਾਂ ਦੇਖ ਲਓ ਬਾਈ ਹੁਣੀ ਜੈਕਟ ਪਾਈ ਫਿਰਦੇ ਆ, ਮੈਂ ਤਾਂ ਫਿਰ ਵੀ ਹਾਫ ਸਲੀਵ ਪਾਏ ਹੋਏ ਆ।
ਬਹੁਤ ਜ਼ਿਆਦਾ ਜੀ। ਜੈਕਟ ਪਾਏ ਹੋਏ ਭਾਜੀ ਹੋਣੀ ਸਾਊਥ ਦੇ ਭੁਲੇਖੇ ਆ ਗਏ ਆ।
ਮੈਂ ਸਾਊਥ 'ਚੋਂ ਗਰਮੀ ਜਮ੍ਹਾਂ ਕਰਕੇ ਆਇਆ ਸੀ ਨਾ, ਮੈਨੂੰ ਹਾਂਜੀ
ਹਾਂਜੀ ਹਾਂਜੀ, ਨਾ ਨਾ, ਉੱਧਰ ਬਹੁਤ ਫਰਕ ਆ ਜੀ।
ਇਹ ਤਾਂ ਮੈਨੂੰ ਵੀ ਕਹਿੰਦੇ ਸੀ ਸਵੈਟਰ ਕਿਉਂ ਪਾ ਲਿਆ।
ਮੈਨੂੰ ਐਂ ਲੱਗਦਾ ਇੱਥੇ ਕਿੰਨਾ 15 ਕੁ ਹੋਣਾ ਹੈ ਨਾ ਮੇਰੇ ਖਿਆਲ, 15-18 ਡਿਗਰੀ, 15-18 ਡਿਗਰੀ ਟੈਂਪਰੇਚਰ ਹੈ ਮਸਾਂ।
ਇੰਨਾ ਇੰਨਾ ਕੁ ਤਾਂ ਹੋਣਾ 12। ਹਾਂਜੀ।
ਲਗਭਗ 20 ਕੁ ਮਿੰਟ ਦੀ ਵਾਕ ਦੇ ਬਾਅਦ ਤੇ ਅਸੀਂ ਲੇਕ ਦੇ ਕਿਨਾਰੇ ਪਹੁੰਚ ਗਏ ਹਾਂ। ਸਾਹਮਣੇ ਦਿਖਣੀ ਸ਼ੁਰੂ ਹੋ ਗਈ, ਲੋਕ ਵਾਪਸ ਜਾਣੇ ਸ਼ੁਰੂ ਹੋ ਰਹੇ ਆ ਲੇਕ ਤੋਂ, ਅਸੀਂ ਪਹੁੰਚ ਰਹੇ ਹਾਂ ਕਿਉਂਕਿ ਕਿਣਮਣ ਕਿਣਮਣ ਸ਼ੁਰੂ ਹੋ ਗਈ ਤੇ ਸਵੇਰ ਦੇ ਬੈਠੇ ਹੋਣੇ ਸਾਰੇ ਜਾਣੇ, ਤੇ ਤਾਂ ਕਰਕੇ ਬਹੁਤ ਸਾਰੇ ਯਾਰ ਰੈਸਟੋਰੈਂਟਸ ਵੀ ਬਣੇ ਹੋਏ ਆ। ਸ਼ਹਿਰ ਮੈਨੂੰ ਇਹ ਵੀ ਸੋਹਣਾ ਲੱਗਦਾ। ਕੁਝ ਖਾਵਾਂ ਪੀਵਾਂਗੇ ਵੀ ਬਾਅਦ ਚੋਂ, ਇੱਥੇ ਆ ਕੇ ਲੰਚ ਵਗੈਰਾ ਕਰਦੇ ਆ। ਤੇ ਸਾਨੂੰ ਆਇਆ ਨਾ ਪਹਿਲਾਂ ਸਾਰਾ ਆਲਾ ਦੁਆਲਾ ਦੇਖ ਆਈਏ।
ਹੈ ਰਿਪਨ, ਮੈਂ ਕਿਹਾ ਯੂਰਪ 'ਚ ਹੋਰ ਕੁਝ ਦੇਖਣ ਨੂੰ ਮਿਲੇ ਨਾ ਮਿਲੇ, ਕੈਫੇ, ਰੈਸਟੋਰੈਂਟ ਮਤਲਬ ਬਾਰ, ਇਹ ਤਾਂ ਸਭ ਤੋਂ ਵੱਧ ਦੇਖਣ ਨੂੰ ਮਿਲਦੇ ਆ ਨਾ।
ਹਾਂਜੀ, ਤੇ ਸੋਹਣੇ ਵੀ ਬਹੁਤ ਬਣਾਏ ਹੁੰਦੇ ਆ।
ਹਾਂ, ਇੱਥੇ ਬਹਿੰਦੇ ਵੀ ਆ ਜ਼ਿਆਦਾਤਰ ਲੋਕ ਹਨਾ, ਗੋਰੇ ਗੂਰੇ ਜ਼ਿਆਦਾ ਇੱਥੇ ਬਹਿੰਦੇ ਆ।
ਹਾਂਜੀ, ਇਹ ਸਾਰੀ ਲਾਈਨ ਲੱਗੀ ਹੋਈ ਹੈ ਜਿਨ੍ਹਾਂ ਨੇ ਮਤਲਬ ਇੱਥੋਂ ਬੋਟ ਚੱਲਦੇ ਆ ਲੇਕ ਤੋਂ, ਤੇ ਜਿਨ੍ਹਾਂ ਨੇ ਸ਼ਿਪ 'ਚ ਬਹਿ ਕੇ ਇੱਧਰ ਉੱਧਰ ਜਾਣਾ ਹੈਗਾ। ਤੇ ਬਾਕੀ ਤੁਹਾਨੂੰ ਦੱਸਦਾ, ਜਿਹੜਾ ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਦਾ ਵਿਆਹ ਹੋਇਆ ਸੀ ਨਾ, ਉਹ ਵੀ ਇਸੇ ਸ਼ਹਿਰ 'ਚ ਹੋਇਆ ਸੀਗਾ, ਕੋਮੋ ਸ਼ਹਿਰ 'ਚ।
ਤੇ ਜਿਹੜੀ ਡੈਸਟੀਨੇਸ਼ਨ ਵੈਡਿੰਗ ਦੀ ਪਿਰਤ ਪਈ ਸੀ ਨਾ, ਉਹਨਾਂ ਤੋਂ ਹੀ ਪਈ ਸੀ ਜ਼ਿਆਦਾਤਰ। ਮਤਲਬ ਉਸ ਤੋਂ ਬਾਅਦ ਆਪਣੇ ਇੰਡੀਅਨ ਵੀ ਡੈਸਟੀਨੇਸ਼ਨ ਵੈਡਿੰਗ ਕਰਨ ਲੱਗ ਗਏ ਸੀਗੇ।
ਹਾਂਜੀ, ਮੈਨੂੰ ਖੁਸ਼ੀ ਐ ਵੀ ਲੱਗਦਾ ਵੀ ਜਿਹੜਾ ਆਉਣ ਵਾਲਾ ਜ਼ਮਾਨਾ ਉਹ ਟ੍ਰੈਂਡ ਹੋ, ਜਿਵੇਂ ਮੈਰਿਜ ਪੈਲੇਸਿਸ 'ਚ ਹੁਣ ਵਿਆਹ ਹੁੰਦੇ ਆ ਨਾ, ਉਹ ਹੁਣ ਹਟ ਜਾਣਗੇ।
ਹੂੰ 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 ਹਾਂਜੀ ਜੀ, ਹੁਣ ਵੀ ਆਪਣੇ ਜਿਵੇਂ ਸ਼ਿਮਲੇ ਮਨਾਲੀ ਆਪਣੇ ਕਰਨ ਲੱਗ ਗਏ।
ਹਾਂ, ਹੁਣ ਬਹੁਤ ਘੱਟ ਲੋਕ ਕਰਦੇ ਆ ਮੈਰਿਜ ਪੈਲੇਸ, ਜਿਹੜੇ ਐਜੂਕੇਟਡ ਆ ਡੈਸਟੀਨੇਸ਼ਨ ਵੈਡਿੰਗ ਕਰਦੇ ਆ ਸਾਰੇ।
ਹਾਂਜੀ ਹਾਂਜੀ, ਉੱਦਾਂ ਵੀ ਹੁਣ ਲੋਕ ਕਰਾਊਡ ਘੱਟ ਕਰਨ ਲੱਗ ਗਏ, ਸਿਰਫ ਆਪਣੇ ਜਿਹੜੇ ਫੈਮਿਲੀ ਮੈਂਬਰ ਨੇ, ਮਤਲਬ ਜਿੰਨਾ ਵੀ ਨਾ ਜਮਾ ਵੀ ਨਹੀਂ ਸਰਦਾ,
ਹਾਂਜੀ, ਜਿਵੇਂ ਪਹਿਲਾਂ ਹੁੰਦਾ ਸੀਗਾ ਵੀ ਸਾਡੇ ਇੰਨੇ ਦਾ ਇਕੱਠ ਹੋ ਗਿਆ, 800 ਦਾ ਹੋ ਗਿਆ, 1000 ਦਾ ਹੋ ਗਿਆ, ਉਹ ਹਾਂਜੀ ਹੁਣ ਉਹ ਬੰਦ ਕਰਤਾ।
ਉਹਨੂੰ ਆਪਣੀ ਚੜ੍ਹਾਈ ਮੰਨਿਆ ਜਾਂਦਾ ਸੀ, ਹੁਣ ਨਹੀਂ। ਵਧੀਆ ਕਰਨਾ ਵੀ ਚਾਹੀਦਾ ਨਾ ਆਪਣੇ ਮੇਨ ਮੇਨ ਰਿਸ਼ਤੇਦਾਰਾਂ ਦਾ।
ਹਾਂਜੀ, ਤੇ ਆਹ ਦੇਖੋ ਇਹ ਸਾਰਾ ਕੋਮੋ ਸਿਟੀ ਆ, ਐ ਪਹਾੜਾਂ ਤੇ ਵਸਿਆ ਹੋਇਆ ਇਹ।
ਇੰਟਰਨੈਟ ਤੇ ਰਿਪਨ ਬਲੂ ਜੀ ਨਹੀਂ ਲੱਗਦੀ ਹੁੰਦੀ।
ਪਤਾ ਨਹੀਂ ਜੀ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਸ਼ਹਿਰ ਹੈਗਾ। ਬਾਈ ਜੀ, ਇਹ ਸ਼ਹਿਰ 'ਚ ਆਪਣੇ ਪੰਜਾਬੀ ਵੀ ਰਹਿੰਦੇ ਆ ਜਾਂ ਨਹੀਂ ਹੈਗੇ?
ਨਾ ਨਾ, ਪੰਜਾਬੀ ਹੋਣਗੇ, ਜ਼ਰੂਰ ਹੋਣਗੇ। ਪੰਜਾਬੀ ਆਪਣੀ ਕਿਹੜੀ ਜਗ੍ਹਾ ਤੇ ਨਹੀਂ ਹੈਗੇ?
ਅੱਛਾ,
ਹਰੇਕ ਜਗ੍ਹਾ ਤੇ ਮਿਲਦੇ ਨੇ।
ਪਰ ਹੁਣ
ਠੀਕ ਆ।
ਕੰਮਾਂ ਕਾਰਾਂ 'ਚ ਬਿਜ਼ੀ ਹੋਣੇ ਅੱਜ।
ਕੰਮਾਂ ਕਾਰਾਂ ਤੇ ਹੋਣਗੇ।
ਹਾਂਜੀ, ਤੇ ਘੁੰਮਣ ਫਿਰਨ ਮੈਨੂੰ ਲੱਗਦਾ ਕੁਛ ਇੱਧਰ ਨੂੰ ਟੂਰਿਸਟ ਵੈਸੇ ਵੀ ਘੱਟ ਆਉਂਦਾ ਕਿ ਬਹੁਤ ਆਉਂਦਾ ਇੱਧਰ ਨੂੰ?
ਹਾਂਜੀ ਹਾਂਜੀ। ਇੱਧਰ ਨੂੰ ਜ਼ਿਆਦਾ ਫੋਰਨਰ ਹੀ ਹੁੰਦੇ, ਪੰਜਾਬੀ ਤੇ ਘੱਟ ਵੱਧ ਹੀ ਆ। ਪੰਜਾਬੀ ਆਪਣੇ ਲੇਕੋ ਵਾਲੀ ਘੁੰਮ ਕੇ ਚਲੇ ਜਾਂਦੇ ਨੇ।
ਅੱਛਾ, ਲੇਕੋ ਇੱਕ ਹੋਰ ਲੇਕ ਹੈ, ਉਹ ਕਿਹੜੇ ਪਾਸੇ?
ਜੀ ਜੀ, ਇੱਥੇ ਨਾਲ ਹੀ, ਨਾਲ ਦੀ ਸਾਈਡ ਤੇ ਹੈ ਜੀ।
ਅੱਛਾ ਅੱਛਾ ਅੱਛਾ, ਉਹ ਸਿਟੀ ਹੋਰ ਆ।
ਹਾਂਜੀ, ਇਹ ਲੇਕ ਇਹੀ ਲੱਗਦੀ ਆ, ਪਰ ਸਿਟੀ ਹੋਰ ਆ। ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਲੇਕ ਦਾ ਏਰੀਆ ਬਹੁਤ ਵੱਡਾ ਇਹ, ਤੇ ਇਹਨੂੰ ਸ਼ਹਿਰ ਵੀ, ਕਿੰਨੇ ਸ਼ਹਿਰ ਲੱਗਦੇ ਆ ਬਾਈ ਜੀ ਇਹਨੂੰ, ਟਾਊਨ ਜਾਂ ਟੋਟਲ?
ਮੈਂ ਮੇਨ ਤਾਂ ਤਿੰਨ ਲੱਗਦੇ ਨੇ, ਇੱਕ ਜੀ ਜੀ, ਲੇਕੋ, ਕੋਮੋ ਤੇ ਇੱਕ ਉੱਪਰਲੀ ਸਾਈਡ ਤੇ, ਉਹਦਾ ਨਾਮ ਨਹੀਂ ਯਾਦ ਹੁਣ।
ਤਿੰਨ ਮੇਨ ਲੱਗਦੇ ਆ, ਠੀਕ ਆ। ਲੇਕੋ, ਕੋਮੋ, ਠੀਕ ਹੈ। ਵੈਸੇ ਜ਼ਿਆਦਾ ਕੋਮੋ ਹੀ ਮਸ਼ਹੂਰ ਆ, ਇਸੇ ਕਰਕੇ ਲੇਕ ਦਾ ਨਾਮ ਵੀ ਉਵੇਂ ਹੈ, ਹਨਾ?
ਜੀ, ਕੋਮੋ ਮਸ਼ਹੂਰ ਆ, ਹਾਂਜੀ, ਜ਼ਿਆਦਾ ਕੋਮੋ। ਜੀ ਜੀ ਜੀ।
ਹਾਂਜੀ,
ਵੈਸੇ ਲੇਕ ਦਾ ਨਾਮ ਹੈਗਾ ਲਾਗੋ ਮਾਜੋਰੇ।
ਲਾਗੋ ਮੰਜੋਰੇ ਇਹ ਲੇਕ ਦਾ ਨਾਮ, ਕੋਮੋ ਸ਼ਹਿਰ ਕਰਕੇ ਕੋਮੋ ਲੇਕ ਬੋਲ ਦਿੰਦੇ।
ਹਾਂਜੀ, ਜੀ ਜੀ ਜੀ। ਕੋਮੋ ਸ਼ਹਿਰ ਦਾ ਕਰਕੇ ਨੁੱਕਰ ਪੈਂਦੀ ਇਹਨੂੰ, ਜਿਹੜਾ ਕੋਨਾ ਲੱਗਦਾ ਇਸ ਕਰਕੇ।
ਹਾਂ, ਤਾਂਹੀਓ ਕੋਮੋ ਲੇਕ ਹੈ। ਹਾਂ, ਨਿੱਕੇ ਨਿੱਕੇ ਰੈਸਟੋਰੈਂਟ ਥਾਂ ਥਾਂ ਤੇ ਬਣੇ ਹੋਏ ਆ ਝੀਲ ਦੇ ਕਿਨਾਰੇ, ਤੇ ਅੱਜ ਬਾਰਿਸ਼ ਕਰਕੇ ਰੌਣਕ ਮੇਲਾ ਘੱਟ ਆ।
ਜੀ ਜੀ, ਕੋਮੋ ਕਹਿੰਦੇ ਨੇ।
ਇੱਥੋਂ ਦੇ ਜਿਹੜੇ ਬਾਰ ਆ, ਰੈਸਟੋਰੈਂਟਸ ਆ, ਉਹ ਵੀ ਬਹੁਤ ਜ਼ਿਆਦਾ ਸੋਹਣੇ ਆ, ਤੇ ਜਿਹਦੇ ਕਰਕੇ ਊਂ ਹੀ ਆਲਾ ਦੁਆਲਾ ਸੋਹਣਾ ਲੱਗਦਾ। ਦੇਖੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਕਲਰ ਹੈਗਾ। ਬਾਈ ਜੀ, ਇਹ ਦਰਖਤ ਕਿਹੜਾ, ਤੂਤ ਹੈ, ਕੀ ਹੈ ਇਹ ਰੁੱਖ ਕਿਹੜਾ?
ਭਾਜੀ, ਡਿਫੀਕਲਟ ਕੁਐਸਚਨ।
ਅੱਛਾ, ਔਖਾ ਸਵਾਲ ਪੁੱਛ ਲਿਆ, ਬਟ
ਕਹੋ ਅਸੀਂ ਕਿਹੜਾ ਉਗਾ ਕੇ ਗਏ ਸੀ।
ਮੈਨੂੰ ਤੂਤ ਲੱਗੀ ਜਾਂਦਾ, ਜਿਵੇਂ ਤੂਤ ਹੁੰਦਾ ਜਾਂ ਤੂਤ ਦੀ ਫੈਮਿਲੀ ਚੋਂ ਆ। ਕੱਲ ਤੋਂ ਅਸੀਂ ਇੱਕ ਹੋਰ ਨਵੇਂ ਕੰਟਰੀ ਚੱਲ ਜਾਣਾ ਹੈਗਾ ਤੇ ਨਵੇਂ ਵਲੌਗਸ ਤੁਹਾਡੇ ਕੋਲੇ ਸ਼ੁਰੂ ਹੋ ਜਾਣੇ, ਪਰ ਰਹਿਣਾ ਯੂਰਪ 'ਚ ਹੀ ਹੈਗਾ। ਤੇ ਆਉਣ ਵਾਲੇ ਅਜੇ ਦਿਨਾਂ 'ਚ ਅਸੀਂ ਨੀਦਰਲੈਂਡ ਘੁੰਮਣਾ, ਤੇ ਜਿਹਨੂੰ ਹਾਲੈਂਡ ਵੀ ਬੋਲ ਦਿੰਦੇ ਆ, ਬੈਲਜੀਅਮ ਘੁੰਮਣਾ, ਤੇ ਨਾਰਵੇ ਵਾਲੀ ਸਾਈਡ, ਨਾਰਵੇ, ਸਵੀਡਨ, ਜਿਨ੍ਹਾਂ ਨੂੰ ਸਕੈਂਡੀਨੇਵੀਅਨ ਕੰਟਰੀਜ਼ ਬੋਲ ਦਿੰਦੇ ਆ, ਉਹ ਵੀ ਦੇਖ ਕੇ ਆਉਣੇ ਹੈਗੇ। ਤੇ ਕੁਛ ਦਿਨ ਇੰਗਲੈਂਡ ਵੀ ਜਾਣਾ ਹੈਗਾ, ਤੇ ਵਿੱਚੋਂ ਦੀ ਆਇਰਲੈਂਡ, ਸਕਾਟਲੈਂਡ, ਉਹ ਵੀ ਦੇਖ ਕੇ ਆਉਣੇ ਹੈਗੇ।
ਆਇਰਲੈਂਡ, ਸਕਾਟਲੈਂਡ
ਤੇ ਜੁਲਾਈ ਮਹੀਨੇ ਤੱਕ ਇੱਥੇ ਹੀ ਆ, ਮਤਲਬ ਪੂਰਾ ਯੂਰਪ ਯੂਰਪ ਹੀ ਤੁਰੇ ਫਿਰਦੇ ਰਹਿਣਾ ਹੈਗਾ, ਹਨਾ। ਬਾਕੀ ਇਹ ਮੌਸਮ ਠੰਡਾ ਹੈਗਾ ਇੱਥੇ, ਜਿਵੇਂ ਦੇਖ ਲਓ ਜ਼ਿਆਦਾ ਗਰਮੀ ਨਹੀਂ ਪੈਂਦੀ ਹੈਗੀ,
ਔਰ ਬੈਸਟ ਵੀ ਹੋਣੀ ਆ ਰਿਪਨ ਆਪਾਂ ਨੂੰ ਘੁੰਮਣ ਲਈ।
ਸਭ ਤੋਂ ਬੈਸਟ ਟਾਈਮ ਹੈ। ਹਾਂਜੀ ਬਾਈ ਜੀ, ਜਿਹੜੇ ਇੱਥੇ ਟੂਰਿਸਟ ਆਉਂਦੇ, ਮਤਲਬ ਸਵਿਟਜ਼ਰਲੈਂਡ ਤੋਂ ਵੀ ਬਹੁਤ ਆਉਂਦੇ ਹੋਣਗੇ ਘੁੰਮਣ
ਹਾਂਜੀ।
ਹਾਂਜੀ ਹਾਂਜੀ, ਸਵਿਸ ਤੋਂ, ਜਰਮਨ ਤੋਂ, ਹਾਂਜੀ, ਇਹ ਕੰਟਰੀਆਂ ਤੋਂ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਨੇ।
ਨੂੰ? ਹਾਂਜੀ, ਠੀਕ ਆ।
ਹਾਂਜੀ ਹਾਂਜੀ, ਇੱਥੇ ਆਪਾਂ ਨੂੰ ਸ਼ਾਪਸ 'ਤੇ ਵੀ ਆਮ ਮਿਲ ਜਾਣਗੇ ਜਿਹੜੇ ਹਿੰਦੀ ਬੋਲਦੇ ਹੋਣਗੇ।
ਹਾਂਜੀ, ਹਿੰਦੀ।
ਹਾਂਜੀ, ਕਿਉਂਕਿ ਉਹਨਾਂ ਨੂੰ ਕਮਿਊਨੀਕੇਸ਼ਨ ਚਾਹੀਦੀ ਹੈ ਵੀ ਦੱਸਣ ਲਈ।
ਅੱਛਾ ਜੀ,
ਹਾਂਜੀ ਹਾਂਜੀ, ਸਾਰਿਆਂ ਨੂੰ ਇਟਾਲੀਅਨ ਤਾਂ ਨਹੀਂ ਹੁੰਦੀ ਨਾ ਜੀ, ਇਸ ਕਰਕੇ।
ਹਾਂਜੀ, ਠੀਕ। ਇੱਥੋਂ ਕਿੰਨੀ ਦੂਰ ਹੈ ਸਵਿਟਜ਼ਰਲੈਂਡ? ਕਿਹੜਾ ਸ਼ਹਿਰ ਪੈਂਦਾ ਸਵਿਟਜ਼ਰਲੈਂਡ ਦਾ ਇੱਥੋਂ ਪਹਿਲਾਂ?
ਸਵਿਸ ਦਾ ਇੱਥੋਂ ਆਪਾਂ ਨੂੰ ਪੈ ਜਾਂਦਾ ਜੀ, ਲੁਗਾਨੋ ਪੈ ਜਾਂਦਾ ਵਾ ਜਿਹੜਾ।
ਲੁਗਾਨੋ।
ਹਾਂਜੀ, ਇਟਾਲੀਅਨ।
ਲੁਗਾਨੋ ਸਵਿਟਜ਼ਰਲੈਂਡ 'ਚ ਪੈਂਦਾ ਗਾ?
ਹਾਂਜੀ ਹਾਂਜੀ, ਇਟਾਲੀਅਨ ਸਵਿਸ 'ਚ ਪੈ ਜਾਂਦਾ ਉਹ।
ਅੱਛਾ ਅੱਛਾ, ਜੇ ਪਹਾੜਾਂ ਤੋਂ ਦੇਖੀਏ ਫਿਰ ਤਾਂ ਜ਼ਮੀਨ ਨੇੜੇ ਹੋਣਾ, ਜੇ ਬਾਈ ਰੋਡ ਡਿਸਟੈਂਸ ਥੋੜ੍ਹੀ ਜ਼ਿਆਦਾ ਉਹ ਸਿੱਧੀ ਸਵਿਟਜ਼ਰਲੈਂਡ ਦਿਖ ਜਾਣਾ ਹੈ ਨਾ।
ਹਾਂਜੀ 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 ਹਾਂਜੀ, ਫੇਰ ਤੇ ਇੱਥੋਂ ਉੱਪਰ ਜਾ ਕੇ
ਦੇਖੋ ਯਾਰ, ਇਹਨਾਂ ਦੇ ਨਾ ਯੂਰਪ ਦੇ ਦੇਸ਼ਾਂ ਦਾ ਮਤਲਬ ਇਹ ਗੱਲ ਬੜੀ ਸੋਹਣੀ ਹੈ, ਹਨਾ। ਤੁਸੀਂ ਇਹ ਦੇਖੋ ਵੀ ਇਹ ਲੋਕ ਕਿੰਨੇ ਈਜ਼ੀਲੀ ਇੱਕ ਦੂਜੇ ਦੇ ਦੇਸ਼ 'ਚ ਆ ਜਾ ਸਕਦੇ ਆ, ਘੁੰਮ ਫਿਰ ਸਕਦੇ ਆ, ਸਾਰੀ ਦੁਨੀਆ ਦੇਖ ਸਕਦੇ ਆ, ਹਨਾ। ਜਿਵੇਂ ਬਾਈ ਨੇ ਦੱਸਿਆ ਕਿ ਸਵਿਟਜ਼ਰਲੈਂਡ ਵਾਲੇ ਇੱਥੇ ਆਉਂਦੇ ਆ ਜਾਂ ਜਰਮਨ ਵਾਲੇ ਇੱਥੇ ਆਉਂਦੇ ਆ, ਕੋਈ ਬਾਰਡਰ ਨਹੀਂ ਹੈਗਾ, ਕੋਈ ਰੋਕ ਟੋਕ ਨਹੀਂ ਹੈਗੀ।
ਕੋਈ ਇਮੀਗ੍ਰੇਸ਼ਨ ਨਹੀਂ।
ਜਿਵੇਂ ਹੁਣ ਕੱਲ੍ਹ ਨੂੰ ਸਾਡਾ ਜੀ ਕਰੂਗਾ, ਅਸੀਂ ਉੱਧਰਲੇ ਦੇਸ਼ਾਂ 'ਚ ਜਾ ਆਵਾਂਗੇ, ਹਨਾ। ਕਾਸ਼ ਆਪਣੇ ਜਿਹੜੇ ਦੇਸ਼ ਹੈ, ਮਤਲਬ ਏਸ਼ੀਅਨ ਕੰਟਰੀਜ਼ ਆਪਣੇ, ਉਹ ਵੀ ਇਸ ਤਰ੍ਹਾਂ ਖੁੱਲ੍ਹ ਸਕਣ, ਕਿਉਂਕਿ ਜਿਵੇਂ ਯੂਰਪ ਸਾਰਾ ਜ਼ਮੀਨ ਨਾਲ ਜੁੜਿਆ ਹੋਇਆ ਹੈਗਾ, ਮਤਲਬ ਬਾਰਡਰ ਖੁੱਲ੍ਹੇ ਆ, ਇਹ ਆਪਣੇ ਏਸ਼ੀਆ ਵੀ ਜੁੜਿਆ ਹੋਇਆ, ਸ਼੍ਰੀਲੰਕਾ ਲਾ ਲਓ ਜਾਂ ਬੰਗਲਾਦੇਸ਼ ਲਾ ਲਓ, ਭੂਟਾਨ, ਨੇਪਾਲ। ਭੂਟਾਨ ਨੇਪਾਲ ਤਾਂ ਈਵਨ ਕਿ ਆਪਾਂ ਜਾ ਵੀ ਸਕਦੇ ਹਾਂ। ਇਸ ਪਾਕਿਸਤਾਨ, ਅਫਗਾਨਿਸਤਾਨ, ਈਰਾਨ, ਕਿੰਨੀ ਦੂਰ ਤੱਕ ਬੰਦਾ ਘੁੰਮ ਫਿਰ ਸਕਦਾ, ਦੁਨੀਆ ਦੇਖ ਸਕਦਾ ਹੈ ਨਾ। ਤੇ ਇਹ ਵੀ ਤਾਂ ਲੋਕ ਵਸਦੇ ਆ, ਇਹਨਾਂ ਦੀ ਕੋਈ ਲੜਾਈ ਨਹੀਂ। ਹਾਲਾਂਕਿ ਇਹਨਾਂ ਦੀ ਹੈਗੀ ਸੀ 1900, ਜਦੋਂ 39 ਤੋਂ 44 ਤੱਕ ਦੂਜੀ ਸੰਸਾਰ ਜੰਗ ਲੱਗੀ ਆ, ਜਰਮਨ ਨੇ ਜਾਂ ਨਾਜ਼ੀਆਂ ਨੇ ਕਰੋੜਾਂ ਬੰਦੇ ਦਾ ਕਤਲੇਆਮ ਹੋਇਆ ਤੇ ਵਰਲਡ ਵਾਰ 'ਚ ਅੱਧੇ ਦੇਸ਼ ਯੂਰਪ ਦੇ ਇੱਧਰਲੇ ਪਾਸੇ ਸੀ, ਅੱਧੇ ਉੱਧਰਲੇ ਪਾਸੇ, ਆਪਸ 'ਚ ਲੜ ਲੜ ਖੂਨੋ ਖਰਾਬਾ ਇੰਨਾ ਹੋਇਆ। ਤੇ ਇਹਨਾਂ ਨੇ ਉਹ ਚੀਜ਼ਾਂ ਤੋਂ ਸਿੱਖਿਆ, ਇਹ ਉਹ ਚੀਜ਼ਾਂ ਤੋਂ ਉੱਪਰ ਉੱਠੇ ਨੇ। ਇਹਨਾਂ ਨੂੰ ਲੱਗਿਆ ਵੀ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਹੈਗਾ, ਹਨਾ, ਵੀ ਨਫ਼ਰਤ 'ਚ ਕੁਛ ਨਹੀਂ, ਬਸ ਪਿਆਰ ਹੈ, ਮੋਹ ਪਿਆਰ ਨਾਲ ਉਹ ਇਕੱਠੇ ਰਹਿੰਦੇ ਆ। ਹਰ ਇੱਕ ਦੀ ਆਪਣੀ ਲੈਂਗੁਏਜ ਵੀ ਹੈ। ਇਹ ਇਟਾਲੀਅਨ ਬੋਲਦੇ ਆ, ਇੱਧਰ ਸਪੇਨ ਹੈ, ਸਪੈਨਿਸ਼ ਬੋਲਦੇ ਆ, ਜਰਮਨ ਵਾਲੇ ਜਰਮਨ ਬੋਲ, ਡੱਚ ਲੈਂਗੁਏਜ ਆ ਉਹਨਾਂ ਦੀ।
ਹਰੇਕ ਕੰਟਰੀ ਦੀ ਆਪਣੀ ਅਲੱਗ ਲੈਂਗੁਏਜ ਵੀ ਹੈਗੀ ਹੈ ਨਾ।
ਹਾਂਜੀ, ਆਪਣੀ ਪਹਿਚਾਣ ਵੀ ਸਾਂਭੀ ਹੈ, ਆਪਣਾ ਕਲਚਰ ਵੀ ਸਾਂਭਿਆ ਹੈ, ਆਪਣੀ ਹਿਸਟਰੀ ਵੀ ਸਾਂਭੀ ਹੈ, ਸਾਰਾ ਕੁਛ ਹੈ। ਤੇ ਜੇ ਇੱਥੇ ਪੋਸੀਬਲ ਹੋ ਸਕਦਾ, ਮਤਲਬ ਆਪਣੇ ਕਿਉਂ ਨਹੀਂ ਪੋਸੀਬਲ ਹੋ ਸਕਦਾ, ਹਨਾ?
ਮੈਨੂੰ ਐਂ ਲੱਗਦਾ ਆਪਾਂ ਕਹਿੰਦੇ ਆ ਵੀ ਆਪਾਂ ਯੂਰਪ ਨਾਲੋਂ ਪਿੱਛੇ ਆ ਨਾ, ਤਾਂ ਆਉਣ ਵਾਲੇ 40-50 ਸਾਲਾਂ ਨੂੰ ਇਹ ਸਾਰਾ ਕੁਝ ਖਤਮ ਵੀ ਹੋ ਸਕਦਾ।
ਸੋਚਣ ਵਾਲੀ ਗੱਲ ਹੈ। ਸ਼ਾਇਦ ਜਦੋਂ ਅਸੀਂ ਬਜ਼ੁਰਗ ਹੋ ਜਾਂਗੇ, ਉਦੋਂ ਅਸੀਂ ਸੋਚਿਆ ਕਰਾਂਗੇ ਵੀ ਅਸੀਂ ਸਾਡੀ ਵੀਡੀਓ 'ਚ ਗਿਆਨ ਦਿੰਦੇ ਹੁੰਦੇ ਸੀ।
ਨਹੀਂ, ਨਹੀਂ, ਮਤਲਬ ਆਪਣੇ ਤੋਂ ਨੈਕਸਟ ਜਨਰੇਸ਼ਨ।
ਹਾਂਜੀ, ਮੈਂ ਮਜ਼ਾਕ ਕਰਦਾ। ਵੈਸੇ ਹੋ ਜਾਊਗਾ 2050 ਤੱਕ, 60 ਤੱਕ ਸ਼ਾਇਦ ਆਪਣੇ ਵੀ ਸਾਰਾ ਕੁਝ ਖੁੱਲ੍ਹ ਜਾਊਗਾ। ਇਹ ਦੇਖੋ ਸ਼ਹਿਰ ਦੇ ਕਿੱਡੇ ਸੋਹਣੇ ਸੋਹਣੇ ਬਾਰ ਆ, ਤੇ ਇੰਨੇ ਸੋਹਣੇ ਬਾਰ ਤੇ ਬੰਦਾ ਰੈਸਟੋਰੈਂਟਸ ਤੇ ਕੁਛ ਨਾ ਖਾਵੇ ਪੀਵੇ, ਹੋ ਸਕਦਾ? ਕੁਛ ਬਹਿੰਦੇ ਆ ਇੱਥੇ, ਆਰਡਰ ਕਰਦੇ ਆ, 10 ਮਿੰਟ ਖਾਂਦੇ ਪੀਂਦੇ ਆ ਤੇ ਫਿਰ ਅਸੀਂ ਜਾਵਾਂਗੇ ਜੀ ਇਹ ਸ਼ਹਿਰ ਤੋਂ ਵਾਪਸ। ਤੇ ਪੰਜਾਬੀ ਫੈਮਲੀਜ਼ ਨੂੰ ਮਿਲਣਾ, ਉਹਨਾਂ ਨੇ ਕੁਛ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਤੇ ਲਾਸਟ ਤੱਕ ਜਿਵੇਂ ਤੁਹਾਨੂੰ ਦੱਸਿਆ, ਇਟਲੀ ਵਾਲੇ ਮਿਲਦੇ ਰਹੇ ਆ। ਤੇ ਫਿਰ ਅੱਜ ਸਮਾਪਤੀ ਕਰਾਂਗੇ ਆਪਣੇ ਵਲੌਗ ਦੀ, ਉਹਨਾਂ ਨੂੰ ਮਿਲਾ ਕੇ ਤੁਹਾਡੇ ਨਾਲ।
ਹਾਂਜੀ, ਠੀਕ ਹੈ।
ਤੇ ਲਓ ਜੀ, ਇਹ ਆ ਗਿਆ ਆਪਣਾ ਸਮਾਨ ਖਾਣ ਪੀਣ ਦੇ ਵਾਲਾ। ਹਾਂਜੀ, ਹਾਂਜੀ। ਕਹਿੰਦੇ ਕੀ ਆ ਬਾਈ ਇਹਨੂੰ?
ਇਹ ਆਪਣਾ ਇਟਲੀ ਦਾ ਕੀ ਕਹਿੰਦੇ ਹੁੰਦੇ, ਸਕੰਜਵੀ ਨਹੀਂ, ਆਪਣੇ ਨਿੰਬੂ ਪਾਣੀ।
ਅੱਛਾ, ਇਟਲੀ ਦੀ ਸਕੰਜਵੀ ਹੈ ਇਹ।
ਬਸ ਨਿੰਬੂ ਪਾਣੀ ਹੈ ਜੀ, ਠੰਡ ਪਾ।
ਠੰਡ ਵਾ। ਤੇ ਅਸੀਂ ਤਾਂ ਦੇਖ ਲਓ ਕੰਮ ਦੇਖ ਲਓ ਸਾਡੇ ਉੱਪਰੋਂ ਠੰਡ ਹੈ ਨਹੀਂ ਆ, ਪਿੱਛੇ ਹੀਟਰ ਚੱਲੀ ਜਾਂਦੇ ਮੈਨੂੰ ਲੱਗਦਾ ਹੈ ਨਾ, ਅੱਜ ਠੰਡ ਹੈ ਤੇ ਉਤੋਂ ਠੰਡਾ ਲੈ ਲਿਆ ਸਾਰਾ ਸਕੰਜਵੀ।
ਉੱਤੋਂ ਥੋੜਾ ਠੰਡਾ ਲੈ ਲਿਆ ਜੀ। ਚੀਅਰਸ।
ਬਾਈ ਕਹਿੰਦੇ ਲਾਸਟ ਤੇ ਕਹਿੰਦੇ ਇਹਨੂੰ ਟਰਾਈ ਕਰਕੇ ਜਾਓ ਤੁਸੀਂ, ਤੇ ਕਹਿੰਦੇ ਹਾਂਜੀ, ਕਹਿੰਦੇ ਇਹ ਨਹੀਂ ਤੁਸੀਂ ਪੀਤਾ।
ਯਾਦ ਕਰਿਆ ਕਰੂੰਗੇ। ਇਹ ਪੁਦੀਨੇ ਵਾਲਾ ਠੰਡਾ ਪਾਣੀ ਹੈ।
ਅੱਛਾ ਜੀ, ਬਾਕੀ ਤਾਂ ਅਸੀਂ ਸਾਰੀਆਂ ਚੀਜ਼ਾਂ ਇਟਾਲੀਅਨ ਖਾਣੇ ਦਾਣੇ ਖਾ ਕੇ ਦੇਖ ਲਏ ਸੀ ਹਨਾ, ਤੇ ਚਲੋ ਇਹ ਰਹਿੰਦਾ ਸੀ, ਇਹ ਵੀ ਅੱਜ ਟੇਸਟ ਕਰ ਲੈਂਦੇ ਹਾਂ।
ਹਾਂਜੀ ਹਾਂਜੀ, ਇਹ ਵੀ ਹੋ ਗਿਆ। ਚਲੋ
ਆ ਨਾਲ ਇਹਨਾਂ ਨੇ ਕੁਛ ਸਾਨੂੰ ਖਾਣ ਪੀਣ ਨੂੰ ਦਿੱਤਾ ਸਨੈਕਸ, ਵੀ ਕੁਛ ਨਾ ਕੁਛ ਬੰਦਾ ਖਾ ਸਕੇ ਹਨਾ।
ਦਿੱਤਾ ਹੋਇਆ ਸਿਪ ਸਨੈਕਸ।
ਜਿਹੜਾ ਨਾ ਤੁਹਾਨੂੰ ਦੱਸਿਆ ਸੀਗਾ ਕਿ ਉੱਪਰ ਇੱਕ ਪਹਾੜੀ ਤੇ ਜਾਇਆ ਜਾ ਸਕਦਾ ਹੈਗਾ, ਉਹ ਇੱਥੋਂ ਲਾਈਨ ਲੱਗੀ ਹੋਈ ਹੈ, ਇੱਥੋਂ ਲਾਈਨ ਦੇ ਵਿੱਚ ਲੱਗ ਕੇ ਫਿਰ ਟਿਕਟ ਮਿਲਦੀ ਹੈ ਸ਼ਾਇਦ, ਫਿਰ ਉੱਪਰ ਜਾਇਆ ਜਾਂਦਾ। ਵੈਸੇ ਸੇਮ ਐਕਸਪੀਰੀਅੰਸ ਅਸੀਂ ਅੱਗੇ ਵੀ ਕਰਨਾ, ਤੇ ਬਾਕੀ ਇਸ ਕਰਕੇ ਅਸੀਂ ਇਹਨੂੰ ਸਕਿੱਪ ਕਰ ਰਹੇ ਹਾਂ। ਤੇ ਦੂਜਾ ਇਹ ਹੈ, ਯੂਰਪ 'ਚ ਜੇ ਘੁੰਮਣਾ ਫਿਰਨਾ ਟਿਕਟਾਂ ਹਰ ਥਾਂ 'ਤੇ ਪਹਿਲਾਂ ਲੈ ਲਓ, ਜ਼ਿਆਦਾ ਵਧੀਆ, ਨਹੀਂ ਤਾਂ ਤੁਹਾਨੂੰ ਇਸ ਤਰ੍ਹਾਂ ਘੰਟਾ ਘੰਟਾ 2-2 ਘੰਟੇ ਲਾਈਨਾਂ 'ਚ ਖੜ੍ਹਨਾ ਕੋਈ ਖਾਸ ਗੱਲ ਨਹੀਂ। ਇੱਥੋਂ ਦਿਖਦਾ ਹੈਗਾ ਉਹ ਪਹਾੜ ਆ ਉੱਪਰ, ਉਹ ਉੱਥੇ ਲੈ ਕੇ ਜਾਂਦੇ ਆ ਇਹ ਇੱਥੋਂ। ਸਵਿਟਜ਼ਰਲੈਂਡ 'ਚ ਵੀ ਸੇਮ ਹੈ ਇਹ, ਸਵਿਟਜ਼ਰਲੈਂਡ 'ਚ ਕੀਤਾ ਜਾ ਸਕਦਾ। ਉੱਥੇ ਸਾਡਾ 1-2 ਦਿਨ ਮੈਨੂੰ ਲੱਗਦਾ ਲੱਗੂਗਾ ਚੱਕਰ, ਤੇ ਉੱਥੇ ਅਸੀਂ ਕਰਾਂਗੇ। ਉਹ ਤਾਂ ਵਰਲਡ ਦੀ ਬੈਸਟ ਹੁੰਦੀ ਹੈ ਉੱਥੇ, ਜਿੱਥੇ ਜਿਹੜੀ ਚੀਜ਼ ਬੈਸਟ ਹੈ ਉੱਥੇ ਹੀ ਕਰ ਲੈਣੀ ਚਾਹੀਦੀ ਹੈ। ਤੇ ਹੁਣ ਅਸੀਂ ਜੀ ਇਹ ਲੇਕ 'ਤੇ ਬਹੁਤ ਗੇੜੇ ਦੇ ਲਿਆ, ਆਲਾ ਦੁਆਲਾ ਬਹੁਤ ਦੇਖ ਲਿਆ, ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ। ਹੁਣ ਆਪਾਂ ਕਿਹੜੇ ਸ਼ਹਿਰ ਨੂੰ, ਕਿੱਥੇ ਨੂੰ ਜਾਣਾ?
ਹੁਣ ਆਪਾਂ ਜਾਣਾ ਜੀ ਪਿਆਚੈਂਸਾ ਏਰੀਆ ਦੇ ਵਿੱਚ ਜਾਣਾ ਵਾ, ਕੋਰਤੇ ਮਜੋਰੇ।
ਕੋਰਤੇ ਮੰਜੋਰੇ, ਕੋਰਤੋ ਨੋਵਾ, ਕਰਮੋਨਾ, ਇੱਕ ਕਰਮੋਨਾ ਬੰਦਾ ਕਰਮੋਨੇ ਦੇ ਕੋਲੇ ਆ, ਹੈ ਨਾ?
ਹਾਂਜੀ, ਉੱਥੇ ਨਹੀਂ ਨਹੀਂ ਨਹੀਂ, ਕੋਰਤੇ ਮਜੋਰੇ ਕਰਮੋਨੇ ਲਾਗੇ ਪੈ ਜਾਂਦਾ। ਹਾਂਜੀ, ਤੇ ਉੱਥੇ ਆਪਣੇ ਇੰਤਜ਼ਾਰ ਕਰਦੇ ਨੇ ਫੈਮਿਲੀ ਮੈਂਬਰਸ ਨੇ।
ਅੱਛਾ, ਹਾਂਜੀ ਹਾਂਜੀ, ਉਹ ਤਾਂ ਹੈ।
ਹਾਂਜੀ,
ਤੇ ਬਾਕੀ ਇਹ ਹੈ ਇੱਥੋਂ ਮੈਨੂੰ ਲੱਗਦਾ ਹੋਣਾ ਕੋਈ 150-200, 200 ਕਿਲੋਮੀਟਰ ਹੈਗਾ, 150 ਕਿਲੋਮੀਟਰ।
ਘੰਟਾ। ਹਾਂਜੀ, 150 ਕਿਲੋਮੀਟਰ ਹੈਗਾ, 2 ਘੰਟੇ ਦਾ ਸਫ਼ਰ ਹੈ ਜੀ।
ਇੱਥੇ ਦੀ ਮੌਜ ਇਹ ਹੈ ਵੀ ਇੱਥੇ ਸਪੀਡ ਬਹੁਤ ਫਾਸਟ ਹੈ, ਰੋਡ ਬਹੁਤ ਸਾਫ਼ ਬਣੇ ਹੋਏ ਆ, ਰਸਤੇ ਦਾ ਨਾ ਪਤਾ ਨਹੀਂ ਲੱਗਦਾ।
ਸਵੇਰੇ ਵੀ ਦੇਖ ਲਓ ਆਪਾਂ। ਜੀ ਜੀ, ਰੋਡ ਸਾਫ਼।
ਤੇ ਜਦੋਂ ਅਸੀਂ ਨਵੇਂ ਨਵੇਂ ਆਏ ਸੀਗੇ ਇੱਥੇ, ਇਹ ਸਾਨੂੰ ਕਹਿੰਦੇ ਸੀਗੇ, ਅਸੀਂ ਜਦੋਂ ਕਿਲੋਮੀਟਰ ਦੇਖਦੇ ਗੂਗਲ ਮੈਪ ਤੇ, ਕੋਈ ਵੀ ਜਿਹਦੇ ਨਾਲ ਘੁੰਮਦੇ ਫਿਰਦੇ ਸੀ ਹੈ ਨਾ, ਤੇ ਜਾਂ ਮਨਿੰਦਰ ਬਾਈ ਸੀਗਾ, ਤੇ ਅਸੀਂ ਦੇਖਦੇ 300 ਕਿਲੋਮੀਟਰ, ਇੰਨੇ ਕਿਲੋਮੀਟਰ, ਅਸੀਂ ਕਹਿੰਦੇ ਇੰਨਾ ਟਾਈਮ ਹੈ, ਕਹਿੰਦੇ ਕੁਛ ਵੀ ਨਹੀਂ, 2-3 ਘੰਟੇ ਜਾ ਵੜਨਾ।
ਇੰਨਾ ਕੁ ਤਾਂ ਚਾਹ ਪੀ ਕੇ ਕੱਢ ਦਈਦਾ।
ਹਾਂ, ਇਹ ਲਓ ਜੀ, ਅੱਜ ਫੇਰ ਤੁਹਾਨੂੰ ਦਿਖਾ ਦਈਏ ਟੋਲ, ਇੱਥੋਂ ਦੇ ਟੋਲ ਪਲਾਜ਼ਾ। ਗੱਡੀ ਦੇਖ ਲਓ ਕਿਵੇਂ ਲੰਘੂ, ਸ਼ੁਰੂ 'ਚ ਵੀ ਦਿਖਾਈ ਸੀ ਇਹ। ਇਹ ਦੇਖੋ ਕਿੰਨੀ ਸਪੀਡ ਤੇ ਸੀ ਬਾਈ ਕਾਰ ਆਪਣੀ?
ਆਪਣੀ ਹੈਗੀ ਜੀ ਹੁਣ 40 ਤੇ ਜੀ, ਭਾਵੇਂ 60-70 ਤੇ ਲੰਘ ਜਾਂਦੀ ਹੈ, 60 ਤੇ ਲੰਘ ਜਾਂਦੀ।
40 ਦੀ ਸਪੀਡ ਤੇ ਲੰਘੀ ਹੈ। 60-70 ਤੇ ਵੀ ਬਾਈ ਜੀ ਲੰਘ ਜਾਂਦੀ ਹੈ, 60 ਤੇ ਵੀ ਕਹਿੰਦੇ 60 ਤੇ ਵੀ ਲੰਘ ਜਾਂਦੀ ਹੈ। ਤੁਸੀਂ ਦੇਖੋ ਇੰਡੀਆ 'ਚ ਸਲੋ ਟੈਗ ਆ, ਸਲੋ ਟੈਗ ਦਾ ਨਾਮ ਦੇਣ ਵਾਲਾ ਉਹਨੂੰ। ਰਾਹ ਜਾਂਦੇ ਜਾਂਦੇ ਸਟਾਪੇਜ ਲਿਆ ਹੈਗਾ ਇੱਕ, ਤੇ ਆਟੋ ਗ੍ਰਿਲ ਦਾ ਝਾਕਾ ਇਟਲੀ ਦਾ ਅਸੀਂ ਜਾਂਦੇ ਜਾਂਦੇ ਲੈ ਲਈਏ। ਇਹਦੋਂ ਬਾਅਦ ਚ ਪਤਾ ਨਹੀਂ ਸਵਿਟਜ਼ਰਲੈਂਡ 'ਚ ਜਾਂ ਕਿਤੇ ਹੋਰ ਮਿਲਨੇ ਆ ਕਿ ਨਾ। ਇਹ ਹੁੰਦੇ ਸੀਗੇ ਇੱਥੇ ਦੀ ਮਕੀਆਤੋ ਤੇ ਬੜੀ ਸਵਾਦ ਸੀ ਮਕੀਆਤੋ, ਐਡਾ ਕੁ ਕੱਪ ਕੌਫੀ ਦਾ ਮਕੀਆਤੋ। ਸਟਾਰਬਕ ਵਾਲੀ ਜਿਹੜੀ ਕੌਫੀ ਹੈ ਨਾ, ਇਹ ਵੀ ਪ੍ਰਿਪੇਅਰ ਹੈ, ਬਣੀ ਬਣਾਈ ਪੈਕਿੰਗ ਮਿਲ ਜਾਂਦੀ ਹੈ। ਇਹ ਚੱਕ ਲਈ ਇੱਕ, ਸਫ਼ਰ ਸੌਖਾ ਰਹੂਗਾ। ਕੈਪੂਚੀਨੋ। ਇਟਲੀ ਬਾਰੇ ਨਾ ਜਾਂਦੇ ਜਾਂਦੇ ਇੱਕ ਹੋਰ ਦੱਸਦਾ, ਤੇ ਜਿਵੇਂ ਆਪਣੇ ਹਾਈਵੇ ਹੁੰਦੇ ਆ ਇੰਡੀਆ 'ਚ, ਆਪਣੇ ਮੋਸਟਲੀ ਹਾਈਵੇ ਕਹਿੰਦੇ ਆ, ਬਾਹਰ ਯੂਕੇ 'ਚ ਜਾਂ ਮੋਟਰਵੇ ਕਹਿੰਦੇ ਹੁੰਦੇ ਸੀਗੇ, ਹਨਾ, ਪਾਕਿਸਤਾਨ 'ਚ ਵੀ ਮੋਟਰਵੇ ਕਹਿੰਦੇ ਸੀਗੇ, ਤੇ ਇੱਥੇ ਇਟਲੀ 'ਚ ਇਹਨਾਂ ਨੂੰ ਆਟੋ ਕਹਿੰਦੇ ਆ। ਤੇ ਜਦੋਂ ਨਵੇਂ ਨਵੇਂ ਆਏ ਸੀਗੇ, ਇਹ ਕਹਿੰਦੇ ਸੀਗੇ ਵੀ ਚਲੋ ਹੁਣ ਅੱਗੇ ਜਾ ਕੇ ਆਟੋ ਫੜ ਲਾਂਗੇ। ਸਾਨੂੰ ਐ ਹੁੰਦਾ ਵੀ ਹੁਣ ਗੱਡੀ 'ਚ ਉਤਾਰ ਗਿਆ ਵੀ ਆਟੋ ਫੜਾਂਗੇ, ਤੇ ਪਰ ਇੱਥੇ ਸੜਕਾਂ ਨੂੰ ਜਿਹੜੇ ਵੱਡੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਂਦੇ ਆ, ਹਨਾ, ਇਹਨਾਂ ਨੂੰ ਆਟੋ ਬੋਲਦੇ, ਤਾਂਹੀਓ ਆਟੋ ਗ੍ਰਿਲ ਬਣੇ ਹੁੰਦੇ ਆ ਰੁਕਣ ਦੇ ਲਈ। ਤੇ ਹੁਣ ਬਾਈ ਜੀ ਕਿੰਨਾ ਟਾਈਮ ਲੱਗਣਾ ਆਪਾਂ ਨੂੰ?
ਬਸ 10 ਮਿੰਟ।
10-15 ਮਿੰਟ ਚ ਅਸੀਂ ਪਹੁੰਚਦੇ ਆ ਤੇ ਉਹਨਾਂ ਦੇ ਘਰ, ਤੇ ਸਾਰਾ ਮਿਲਾਉਂਦੇ ਆ ਸਾਰਿਆਂ ਨਾਲ। ਜੀ ਪਹੁੰਚ ਗਏ ਘਰੇ ਆਪਾਂ ਪੰਜਾਬੀਆਂ ਦੇ। ਹਾਂਜੀ ਬਾਈ ਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਤਾਂ ਪਹਿਲਾਂ ਵੀ ਮਿਲੇ ਸੀ, ਹਨਾ? ਪਹਿਲਾਂ ਮਿਲੇ ਸੀ।
ਸਤਿ ਸ਼੍ਰੀ ਅਕਾਲ ਵੀਰੇ।
ਤੁਹਾਨੂੰ ਮਿਲਿਆ ਸੀ। ਅੱਛਾ, ਤੁਹਾਡਾ ਭਰਾ ਹੈ?
ਹਾਂਜੀ।
ਅੱਛਾ ਅੱਛਾ, ਠੀਕ ਹੈ। ਕੀ ਹਾਲ ਚਾਲ ਜੀ? ਠੀਕ ਹੈ ਜੀ। ਕੀ ਹਾਲ ਹੈ? ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ? ਇਹ ਹੈਗਾ ਜੀ ਸਿੰਘ ਐਂਡ ਕੌਰ, ਬੜਾ ਨਾਮ ਰੱਖਿਆ ਬਾਈ, ਸਿੰਘ ਕੌਰ ਹੈ। ਨਹੀਂ ਹੁੰਦਾ ਕਿਸੇ ਦਾ ਕੀ ਹੁੰਦਾ ਕਿਸੇ ਦਾ ਕੀ। ਅੱਛਾ, ਉਹ ਬੱਲੇ ਬੱਲੇ ਬੱਲੇ, ਉੱਪਰ ਵੀ ਚੜ੍ਹੇ ਖੜ੍ਹੇ ਕੋਠਿਆਂ ਦੇ। ਆ ਜੀ ਅੰਦਰ। ਮੈਂ ਕਿਹਾ ਕਿਤੇ ਬਾਹਰ ਹੀ ਮਿਲਣੀਆਂ ਗੱਲੀਆਂ ਹਜੇ ਹੋਰ ਕਰਨੀਆਂ।
ਉਹ ਐਕਸਾਈਟਮੈਂਟ ਚ ਭੁੱਲ ਗਏ ਨਾ ਵੀ ਐ ਵੀ ਕਹਿਣਾ ਵੀ ਚਲੋ ਅੰਦਰ।
ਜਿੰਨੇ ਨਾ ਅਸੀਂ ਇਟਲੀ 'ਚ ਘਰ ਵਿਜ਼ਿਟ ਕੀਤੇ ਆ ਪੰਜਾਬੀਆਂ ਦੇ, ਮੈਨੂੰ ਨਹੀਂ ਲੱਗਦਾ ਕਿਸੇ ਦੇਸ਼ 'ਚ ਕੀਤੇ ਆ। ਸਭ ਤੋਂ ਵੱਧ ਘਰ ਇੱਥੇ ਵਿਜ਼ਿਟ ਕੀਤੇ ਆ ਇਟਲੀ 'ਚ।
ਅਕਾਲ ਜੀ, ਕਿੱਦਾਂ, ਠੀਕ ਠਾਕ?
ਹਾਂਜੀ, ਹਾਂਜੀ। ਸਤਿ ਸ੍ਰੀ ਅਕਾਲ ਜੀ। ਹੋਰ ਕਿੱਦਾਂ, ਠੀਕ ਠਾਕ? ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਚਾਓ ਹੈ। ਸਤਿ ਸ਼੍ਰੀ ਅਕਾਲ।
ਚਾਓ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਠਾਕ ਹੋ?
ਕਿਵੇਂ ਭੈਣੇ, ਠੀਕ ਹੋ? ਇਹਨਾਂ ਨੂੰ ਵੀ ਪਹਿਲਾਂ ਮਿਲਿਆ, ਉਹਨਾਂ ਨੂੰ ਵੀ ਪਹਿਲਾਂ ਮਿਲਿਆ, ਉਹਨਾਂ ਨੂੰ ਵੀ ਮਿਲਿਆ। ਹਾਂਜੀ ਜੀ, ਜੀ ਜੀ, ਸ਼ੁਕਰੀਆ।
ਕਿੱਧਰ, ਇੱਧਰ?
ਕਿੱਧਰ ਬਹਿਣਾ?
ਅੱਛਾ।
ਚਲੋ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ, ਹਾਂਜੀ, ਤੁਸੀਂ, ਓਕੇ।
ਇਹ ਇਟਲੀ 'ਚ ਪਤਾ ਨਹੀਂ, ਸਾਨੂੰ ਵੀ ਨਹੀਂ ਗਿਣਤੀ ਕਹਿਵਾਂ ਕੇਕ ਹੈਗੇ। ਤੇ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ, ਮੈਨੂੰ ਐਂ ਲੱਗਦਾ ਹੈ, ਸ਼ੁਕਰੀਆ ਜੀ। ਇਹ ਵਾਪਸੀ ਵਾਲਾ ਕੇਕ ਹੈਗਾ ਹੁਣ।
ਨਹੀਂ, ਇਹ ਵੀ ਦੁਬਾਰੇ ਆਇਓ ਜਲਦੀ।
ਹਾਂਜੀ, ਆਉਣ ਤੋਂ ਲੈ ਕੇ ਵਾਪਸੀ ਦਾ ਕੇਕ ਹੀ ਕੇਕ, ਕੇਕ ਹੀ ਕੇਕ ਕੱਟੇ ਗਏ। ਤੇ ਸ਼ੁਕਰੀਆ ਤੁਹਾਡਾ ਸਾਰਿਆਂ ਦਾ, thank you very much ਜੀ, ਇੰਨਾ ਪਿਆਰ ਸਤਿਕਾਰ ਹੈ। ਚਲੋ ਜੀ, ਕੱਟ ਲਈਏ। ਆ ਫੂਕਾਂ ਤਾਂ ਜਵਾਕਾਂ ਨੇ ਮਾਰ ਹੀ ਦਿੱਤੀ ਆ, ਖਾ ਲਓ, ਖਾ ਲਓ, ਸਿੱਧਾ ਖਾ ਹੀ ਲਓ ਹੁਣ।
ਆ ਜਾਓ, ਆ ਜਾਓ, ਸਾਰੇ ਨਿਆਣੇ ਆ ਜਾਓ, ਆ ਜਾਓ, ਖੜੇ ਹੋ ਜਾਓ।
ਆ ਜਾਓ।
ਚਲੋ ਚਲੋ, ਆਓ, ਆ ਜਾਓ।
ਚਲੋ ਚਲੋ, ਹੱਥ ਰੱਖੋ।
ਚਲੋ।
ਚਲੋ ਚਲੋ।
ਇਹ ਚਲੋ,
ਸਰਗੁਣ ਨਹੀਂ ਦੇਖਦੀ।
ਸਾਰੇ ਨਿਆਣੇ ਆ।
ਵਾਹ,
ਵਾਹ।
ਠੀਕ ਹੈ, thank you. O bus ਬਸ, ਹੋ ਗਿਆ, ਹੋ ਗਿਆ, ਹੋ ਗਿਆ।
Okay okay okay, done.
ਆ ਲੈ ਲੈ, ਲੈ ਲੈ।
ਕੋਈ ਨਹੀਂ, ਉਹ ਚਮਚੇ ਨਾਲ ਖਵਾ ਲਓ।
ਖੁਸ਼ ਚਮਚਾ ਚੱਕਦਾ
ਉਹ ਦਿਓ ਸਪੂਨ ਦਿਓ।
ਚੱਕਦਾ ਕੰਮ ਚੱਕਦਾ।
ਲਓ, ਆਪਾਂ ਨਿਆਣਿਆਂ ਨੂੰ ਖਵਾ ਦਈਏ ਪਹਿਲਾਂ।
ਆ ਪਲੇਟਾਂ 'ਚ ਪਾ ਦਿਓ, ਪਲੇਟਾਂ 'ਚ ਪਾ।
ਨਹੀਂ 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 ਨਹੀਂ,
ਸ਼ੇਰ ਗੱਲ ਰਹਿ ਗਿਆ ਸਾਡਾ, ਸ਼ੇਰ ਗੱਲ ਰਹਿ ਗਿਆ।
ਹੁਣ ਅਸੀਂ ਚੱਲੇ ਹਾਂ ਜੀ ਇਸ ਪਿੰਡ ਦੇ ਗੁਰਦੁਆਰਾ ਸਾਹਿਬ। ਤੇ ਇਟਲੀ 'ਚ ਤੁਸੀਂ ਦੇਖ ਲਓ ਵੀ ਪਿੰਡਾਂ 'ਚ ਵੀ ਜਿੱਥੇ ਜਿੱਥੇ ਥੋੜ੍ਹੇ ਥੋੜ੍ਹੇ ਪੰਜਾਬੀ ਰਹਿੰਦੇ ਆ ਨਾ, ਉੱਥੇ ਤੋਂ ਗੁਰਦੁਆਰਾ ਸਾਹਿਬ ਬਣੇ ਹੋਏ ਆ। ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਿਰਨ ਸੋਰਾ ਹੈ ਨਾ, ਗੁਰੂ ਨਾਨਕ ਪ੍ਰਕਾਸ਼ ਫਿਰਨ ਸੋਰਾ ਨਾਮ ਹੈਗਾ। ਤੇ ਉੱਥੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਤੇ ਫਿਰ ਅੱਜ ਦੇ ਵਲੌਗ ਦੀ ਸਮਾਪਤੀ ਵੀ ਆਪਾਂ ਉੱਥੇ ਹੀ ਕਰਾਂਗੇ। ਇਹ ਲਓ ਜੀ, ਇਹ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਬਹੁਤ ਵਧੀਆ ਇਮਾਰਤ ਖੇਤਾਂ ਦੇ ਵਿੱਚ ਬਣਿਆ ਹੋਇਆ ਹੈਗਾ ਇਹ ਗੁਰੂ ਘਰ, ਪੁਰਾਣੇ ਗੁਰੂ ਘਰਾਂ ਚੋਂ ਇੱਕ ਹੈ ਵੀ ਕਹਿੰਦੇ। ਤੇ ਜਿਵੇਂ ਪਹਿਲਾਂ ਸੀ ਨਾ, ਕਹਿੰਦੇ ਮਤਲਬ ਜਿਵੇਂ ਇਟਾਲੀਅਨ ਦੇ ਖੇਤ ਹੈ ਇਹ ਅਸਲ 'ਚ। ਓ ਹੋ ਹੋ, ਆ ਬੁਲਟ ਟ੍ਰੇਨ ਦੇਖੋ ਕਿੰਨੀ ਸਪੀਡ ਤੇ ਜਾਂਦੀ ਹੈ, ਬੁਲਟ ਟ੍ਰੇਨ ਲੰਘੀ ਆ ਉੱਪਰ ਦੀ,
ਪਤਾ ਵੀ ਨਹੀਂ ਲੱਗਦਾ ਹੈ ਨਾ।
ਜਮੀ ਪਤਾ ਨਹੀਂ ਲੱਗਦਾ ਹਨਾ। ਮੈਂ ਕਿਹਾ ਆਹ ਕੀ ਹੋ ਗਿਆ, ਮੈਂ ਡਰ ਗਿਆ ਇੱਕਦਮ।
ਤਾਂ ਹੀ ਜਦੋਂ ਤਾਂ ਹੀ।
ਤੇ ਇਹ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਸੀਗੇ, ਇਹ ਨਾ ਇਟਾਲੀਅਨ ਬੰਦੇ ਆ ਜਿਹੜੇ, ਉਹਨਾਂ ਦੇ ਖੇਤ ਆ, ਜਿਵੇਂ ਆ ਖੇਤਾਂ 'ਚ ਬਣਿਆ ਹੋਇਆ ਨਾ ਫਾਰਮ ਹਾਊਸ ਹੋਣਾ ਕਿਸੇ ਦਾ ਪੁਰਾਣੇ ਟਾਈਮ ਦਾ। ਤੇ ਇਹ ਇਮਾਰਤ ਸਾਰੀ ਮੁੱਲ ਲੈ ਲਈ ਸੀਗੀ, ਤੇ ਮੁੱਲ ਲੈ ਕੇ ਇਹਦੇ ਵਿੱਚ ਸਾਰਾ ਪ੍ਰਕਾਸ਼ ਕਰਕੇ ਉਵੇਂ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਇਸ ਗੁਰਦੁਆਰਾ ਸਾਹਿਬ ਨੂੰ ਬਾਈ ਜੀ ਹੁਣੀ ਦੱਸਦੇ ਆ 12 ਸਾਲ ਹੋਏ ਆ ਜੇ ਬਣੇ ਨੂੰ, ਤੇ 12-13 ਸਾਲ ਆ ਇੰਨੇ ਕੁ ਕਹਿੰਦੇ ਹੈਗੇ। ਤੇ ਵੈਸੇ ਨਾ ਇੱਕ ਤੁਹਾਨੂੰ ਹੋਰ ਦੱਸਦਾ, ਅੱਜ ਲਾਸਟ ਵਲੌਗ 'ਚ ਗੱਲ ਕਰ ਰਹੇ ਹਾਂ ਆਪਾਂ, ਜਿਹੜੇ ਇੱਥੇ ਪੰਜਾਬੀ ਆ ਤੇ ਉਹ 80ਵਿਆਂ 'ਚ ਹੀ ਆਏ ਆ, 80 ਦੇ ਨੇੜੇ ਤੇੜੇ ਆਏ ਆ। ਉਦੋਂ ਪਹਿਲਾਂ ਇੱਥੇ ਪੰਜਾਬੀ ਕੋਈ ਹੈ ਹੀ ਨਹੀਂ ਸੀਗਾ, ਜਾਂ ਵਰਲਡ ਵਾਰ ਲੜਨ ਆਏ ਸੀ ਹੈ ਨਾ, ਤੇ ਉਦੋਂ ਮਤਲਬ ਕੋਈ ਪ੍ਰਵਾਸ ਨਹੀਂ ਹੋਇਆ ਸੀ। ਜਿਵੇਂ ਕੈਨੇਡਾ 'ਚ 1919ਵਿਆਂ ਦੇ ਸ਼ੁਰੂ ਦੇ ਬੈਠੇ, 1920 ਦੇ 10 ਦੇ, ਤੇ ਇੱਥੇ ਦੂਜੀ ਪੀੜ੍ਹੀ ਹੈ ਹਜੇ ਪੰਜਾਬੀਆਂ ਦੀ, ਦੂਜੀ ਕਹਿ ਸਕਦੇ ਹਾਂ, ਤੀਜੀ ਤਾਂ ਜਿਹੜੀ ਹੈਗੀ ਆ ਨਿਆਣੇ ਆ ਬਹੁਤ ਨਿੱਕੇ ਨਿੱਕੇ ਆ। ਤੇ ਬਾਕੀ ਹੁਣ ਹੌਲੀ ਹੌਲੀ ਜਿਹੜਾ ਹੋਰ ਹੈ ਉਹ ਵੀ ਮਜ਼ਬੂਤ ਹੋਣਗੇ ਖੇਤੀਬਾੜੀਆਂ ਤੋਂ, ਆਪਦੇ ਬਿਜ਼ਨਸ ਵੀ ਵੱਡੇ ਵੱਡੇ ਕਰਨਗੇ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਜ਼ਿਆਦਾ ਜੌਬ ਨਹੀਂ ਕਰਦੇ ਇੱਥੇ ਤੇ ਕੰਮ ਹੀ ਕਰਦੇ ਆ, ਹਨਾ। ਤੇ ਹੁਣ ਅੰਦਰੋਂ ਕਰਾਉਂਦੇ ਆ ਦਰਸ਼ਨ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਐਨ? ਚਲੋ ਸ਼ੁਕਰੀਆ। ਵਾਹਿਗੁਰੂ ਸੱਚੇ ਪਾਤਸ਼ਾਹ।
ਬਾਹਰਲੇ ਪਾਸਿਓਂ ਤੁਹਾਨੂੰ ਦਿਖਾਈਏ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ। ਜਿਵੇਂ ਦੱਸਿਆ ਨਾ ਵੀ ਘਰ ਸੀਗਾ ਇਹ, ਤੇ ਇੱਥੇ 100-100 ਸਾਲ ਪੁਰਾਣੇ ਘਰ ਆਮ ਹੀ ਆ ਖੇਤਾਂ 'ਚ, ਕਿਉਂਕਿ ਅਸੀਂ ਤਾਂ ਦੇਖਦੇ ਰਹੇ ਹਾਂ ਪੂਰੇ ਟੂਰ ਤੇ। ਤੇ ਇਸ ਤਰ੍ਹਾਂ ਦੀ ਇਟਾਲੀਅਨ, ਅੱਜ ਵੀ ਕਈ ਇਟਾਲੀਅਨ ਨਾ ਜਿਹੜੇ ਐਦਾਂ ਦੇ ਘਰ ਬਣਾ ਕੇ ਰਹਿੰਦੇ ਆ, ਮਤਲਬ ਖੇਤਾਂ 'ਚ। ਜਿਵੇਂ ਆਪਣੇ ਮੋਟਰ ਵਾਲਾ ਆਪਾਂ ਤਾਂ ਕੋਠਾ ਪਾ ਕੇ ਇਕੱਲਾ ਛੱਡਿਆ ਨਾ, ਆਪਾਂ ਪਿੰਡ 'ਚ ਰਹਿੰਦੇ ਹਾਂ। ਇਹਨਾਂ ਦਾ ਰਹਿਣ ਸਹਿਣ ਹੁੰਦਾ ਜਿਹੜਾ, ਇਹਨਾਂ ਦਾ ਖੇਤੀਬਾੜੀ ਕਰਨ ਦੇ ਨਾਲ ਨਾਲ ਖੇਤਾਂ 'ਚ ਹੀ ਰਹਿਣ ਸਹਿਣ ਹੁੰਦਾ। ਆਹ ਦੇਖੋ, ਆਹ ਮੱਕੀ ਲਾ ਰੱਖੀ ਇੱਧਰ ਸਾਹਮਣੇ, ਇਹ ਵੀ ਸ਼ਾਇਦ ਕਿਸੇ ਦਾ ਖੇਤ ਹੋਣਾ। ਉਹ ਦੇਖੋ, ਇੱਕ ਤੁਹਾਨੂੰ ਘਰ ਦਿਖਦਾ ਹੋਵੇ, ਉੱਥੇ ਇੱਕ ਘਰ ਹੈ, ਉਹ ਵੀ ਐਸੇ ਤਰ੍ਹਾਂ ਰਹਿੰਦੇ ਆ। ਤੇ ਇਹ ਗੁਰਦੁਆਰਾ ਸਾਹਿਬ ਦੀ ਇੱਧਰਲੇ ਬਾਹਰਲੇ ਪਾਸੇ ਇਮਾਰਤ ਹੈ। ਉਹ ਦੇਖੋ ਉੱਪਰ ਅੰਟੀਨੇ ਵੀ ਲੱਗੇ ਹੋਏ, ਅੰਟੀਨੇ, ਪੁਰਾਣੇ ਅੰਟੀਨੇ ਖੜੇ ਆ ਨਾ, ਤੇ ਇੱਥੋਂ ਜਮਾਂ ਪਤਾ ਲੱਗਦਾ ਹੈਗਾ। ਸੰਗਤ ਵਾਹਵਾ ਆਉਂਦੀ ਆ ਕਹਿੰਦੇ ਇੱਥੇ ਵੀ, ਪਰ ਇੱਥੇ ਵੀਕਐਂਡ ਤੇ ਜਿਵੇਂ ਕਈ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਏ ਸੀ ਨਾ, ਜਿਵੇਂ ਨੋਵੇਲਾਰਾ, ਫਲੈਰੋ ਜਾਂ ਹੋਰ ਕੋਰਤੇ ਨੋਵਾ, ਤੇ ਉਹ ਸਾਰੇ ਉੱਥੇ ਤਾਂ ਹਰ ਰੋਜ਼ ਪ੍ਰੋਗਰਾਮ ਚੱਲਦੇ ਰਹਿੰਦੇ ਆ।
ਤਾਂ ਹਰ ਰੋਜ਼ ਹੀ ਆਉਂਦੇ ਆ। ਲੈ
ਤੇ ਇਹ ਪਿੰਡ 'ਚ ਇੱਕ, ਇਹ ਪਿੰਡ ਦੇ ਨੇੜੇ ਹੈ, ਤਾਂ ਹੀ ਕਰਕੇ ਇੱਥੇ ਵੀਕਐਂਡ ਤੇ। ਪੰਜਾਬ ਤੋਂ ਕਿੱਥੋਂ ਜੀ ਤੁਸੀਂ?
ਪੰਜਾਬ ਜੀ ਸਾਡਾ ਪੁਰਾਣਾ ਜ਼ਿਲ੍ਹਾ ਰੂਪਨਗਰ, ਅੱਜ ਕੱਲ੍ਹ ਮੋਹਾਲੀ ਐਸਐਸ ਨਗਰ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਨਿਭਾਉਂਦਿਆਂ?
ਕਰੀਬ ਜੀ 8 ਸਾਲ ਹੋ ਗਏ ਜੀ।
ਅੱਛਾ, 8 ਸਾਲ।
ਹਾਂਜੀ।
ਗੁਰਦੁਆਰਾ ਸਾਹਿਬ ਕਦੋਂ ਬਣਿਆ ਸੀਗਾ ਇਹ?
ਇਹ ਕਰੀਬ 2010 ਦੇ ਵਿੱਚ ਜੀ।
2010 'ਚ। ਠੀਕ।
ਹਾਂਜੀ, ਗੁਰੂ ਨਾਨਕ ਪ੍ਰਕਾਸ਼ ਜਿਹੜਾ ਹੈ ਨੀ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜੀ ਓਪਨਿੰਗ ਕੀਤੀ ਹੈ।
ਅੱਛਾ ਜੀ। ਅੱਛਾ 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 ਜੀ।
ਹਾਂਜੀ ਹਾਂਜੀ।
ਤੇ ਮੈਨੂੰ ਜਿਵੇਂ ਫਾਰਮ ਹਾਊਸ ਦਾ ਘਰ ਹੈ ਉਵੇਂ ਲਿਆ ਸੀ, ਖੇਤਾਂ 'ਚ ਘਰ ਹੁੰਦਾ ਜਿਵੇਂ ਇਟਾਲੀਅਨ ਦਾ, ਹੈ ਨਾ?
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਚਲੋ ਚੰਗਾ ਲੱਗਿਆ ਜੀ ਇੱਥੇ ਆ ਕੇ ਮਿਲ ਕੇ, ਹੈ ਨਾ।
ਠੀਕ।
ਮੈਨੂੰ ਵੀ ਪਹਿਲਾਂ ਮੈਂ ਇਸ ਵਾਰ।
ਕਿਉਂਕਿ ਜਿਹੜੇ ਇੱਥੇ ਦੇ ਪ੍ਰਧਾਨ ਸਾਹਿਬ ਨੇ ਜੀ, ਉਹ ਵੀ ਮਤਲਬ ਪੰਜਾਬ ਤੋਂ ਹੀ ਹੈ ਜੀ।
ਅੱਛਾ ਜੀ। ਅੱਛਾ ਜੀ।
ਉਹ ਰੂਪਨਗਰ ਜ਼ਿਲ੍ਹੇ ਦੇ, ਅੱਜ ਕੱਲ੍ਹ ਉਹ ਯੂਕੇ 'ਚ ਚਲੇ ਗਏ ਜੀ ਉਹ।
ਅੱਛਾ, ਉਹ ਯੂਕੇ ਮੂਵ ਹੋ ਗਏ।
ਪਹਿਲੇ ਇੱਥੇ ਸੇਵਾ ਨਿਭਾਉਂਦੇ ਸੀ ਆਪਣੇ ਘਰੇ, ਉਹਨਾਂ ਦਾ ਘਰ ਸੀ ਕੋਰਟ ਮਜੋਰੇ।
ਅੱਛਾ ਜੀ।
ਫਿਰ ਉੱਥੇ ਸਰੂਪ ਰੱਖਿਆ, ਫਿਰ ਉਹ ਤੋਂ ਬਾਅਦ ਇਹ ਥੋੜ੍ਹੀ ਜਗ੍ਹਾ ਉਹਨਾਂ ਨੇ ਪਰਚੇਜ ਕੀਤੀ ਜਿੱਦਾਂ ਸੰਗਤਾਂ ਨਾਲ ਮਿਲ ਕੇ, ਹਾਂਜੀ।
ਅੱਛਾ ਜੀ। ਠੀਕ ਹੈ ਜੀ।
ਫਿਰ ਇੱਥੇ ਪ੍ਰਕਾਸ਼ ਕੀਤਾ, ਜਾਣੀ 2010 ਤੋਂ ਇੱਥੇ ਹੀ ਪ੍ਰਕਾਸ਼ ਹੈ ਫਿਰ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੰਟੀਨਿਊ ਸੇਵਾ ਨਿਭਾਈ ਜਾ ਰਹੀ ਹੈ ਜੀ ਸਹੀ ਢੰਗ ਨਾਲ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਸ਼ੁਕਰੀਆ ਬਾਬਾ ਜੀ, ਮਿਹਰਬਾਨੀ ਬਹੁਤ ਬਹੁਤ ਤੁਹਾਡੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਇੱਥੋਂ ਹੁਣ ਅਸੀਂ ਚੱਲੇ ਹਾਂ ਵਾਪਸ ਮਿਲਾਨ ਦੇ ਲਈ, ਤੇ ਇਟਲੀ ਦਾ ਆਪਣਾ ਇਹ ਸਫ਼ਰ ਵੀ ਇਸੇ ਵਲੌਗ ਦੇ ਨਾਲ ਇੱਥੇ ਸਮਾਪਤ ਹੁੰਦਾ। ਤੇ ਜ਼ਿੰਦਗੀ 'ਚ ਫਿਰ ਕਦੇ ਮੌਕਾ ਮਿਲਿਆ, ਵੈਸੇ ਸੋਚ ਤਾਂ ਰਹੇ ਹਾਂ, ਤਾਂ ਦੁਬਾਰਾ ਫਿਰ ਇਟਲੀ ਆਵਾਂਗੇ। ਤੇ ਇਟਲੀ ਵਾਲੇ ਸਾਰੇ ਪੰਜਾਬੀ ਭਰਾਵਾਂ ਲਈ ਬਹੁਤ ਸਾਰਾ ਪਿਆਰ, ਸਤਿਕਾਰ, ਜਿਉਂਦੇ ਵਸਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਤੇ ਫਿਰ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।